ਕਪੂਰਥਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਦੱਸਦੀ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹੁਕਮਾਂ ਦੇ ਤਹਿਤ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਅਗਵਾਈ ਹੇਠ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ, ਤਾਂ ਜਿਸ ਦੇ ਤਹਿਤ ਐਸਐਸਪੀ ਕਪੂਰਥਲਾ ਗੌਰਵ ਤੁਰਾ ਨੇ ਆਪਣੀ ਟੀਮ ਸਮੇਤ ਭਾਰੀ ਪੁਲਿਸ ਫੋਰਸ ਦੇ ਸਹਿਯੋਗ ਦੇ ਨਾਲ ਮੰਗਲਵਾਰ ਨੂੰ ਪਿੰਡ ਬੂਟ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਤਾਂ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਦੌਰਾਨ ਨਸ਼ਾ ਤਸਕਰੀ ਦੇ ਗੈਰ ਕਾਨੂੰਨੀ ਧੰਦੇ ਰਾਹੀਂ ਕਰੋੜਾਂ ਰੁਪਏ ਦੀ ਜਾਇਦਾਦ ਬਣਾਉਣ ਵਾਲੇ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਨੂੰ ਬੁਲਡੋਜ਼ਰ ਚਲਾ ਕੇ ਕਾਨੂੰਨੀ ਕਾਰਵਾਈ ਰਾਹੀਂ ਢਾਹ ਦਿੱਤਾ ਗਿਆ। ਤਾਂ ਉੱਥੇ ਇਸ ਮੌਕੇ ਐਸਐਸਪੀ ਤੁਰਾ ਨੇ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਨਸ਼ਾ ਤਸਕਰੀ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਬਖਸ਼ਿਆ ਜਾਵੇਗਾ। ਤਾਂ ਨਸ਼ਿਆਂ ਦੇ ਕਾਰੋਬਾਰ ਤੋਂ ਬਣੀ ਜਾਇਦਾਦ ਨੂੰ ਬੁਲਡੋਜ਼ਰ ਦੀ ਮਦਦ ਦੇ ਨਾਲ ਕੁਰਕ ਕਰਕੇ ਢਾਹ ਦਿੱਤਾ ਜਾਵੇਗਾ। ਤਾਂ ਇਸ ਮੌਕੇ ਐਸਪੀ ਗੁਰਪ੍ਰੀਤ, ਡੀਐਸਪੀ ਕਰਨੈਲ ਸਿੰਘ, ਐਸਐਚਓ ਸੁਭਾਨਪੁਰ ਅਮਨਦੀਪ ਨਾਹਰ ਤੇ ਬੀਡੀਪੀਓ ਮਨਜੀਤ ਕੌਰ ਆਦਿ ਉਸ ਮੌਕੇ ਹਾਜ਼ਰ ਸਨ। ਇਹਨਾਂ ਵੱਲੋਂ ਕੀ ਕੁਝ ਕਿਹਾ ਗਿਆ, ਜ਼ਰਾ ਤੁਸੀਂ ਵੀ ਸੁਣੋ।
ਇਹ ਤਾਂ ਹੀ ਹੈ ਮੈਂ ਕਿਹਾ। ਹਾਂਜੀ, ਰੋਲ ਹੈ।
ਚਲੋ।
ਬੀਡੀਓ ਸਾਹਿਬ, ਇਹ ਜਿਹੜੀ ਅੱਜ ਕਾਰਵਾਈ ਕੀਤੀ ਗਈ ਹੈ ਬੂਟ ਪਿੰਡ ਦੇ ਵਿੱਚ, ਇਹਦਾ ਤੁਹਾਡੇ ਮਹਿਕਮੇ ਕੋ ਕੀ ਰਿਕਾਰਡ ਹੈ ਔਰ ਕਿਸ ਤਰ੍ਹਾਂ ਇਹ ਪ੍ਰੋਸੈਸ ਵਿੱਚ ਲੈਂਦੀ ਗਈ?
ਦੇਖੋ, ਸਾਡੇ ਕੋਲ ਨਾ ਸਤੰਬਰ 2015 ਵਿੱਚ ਆਰਡਰ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਕਿ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀ ਕਿ ਸਾਡੇ ਜਿਹੜੇ ਡਿਪਾਰਟਮੈਂਟ ਦੇ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੌਰ ਤੇ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਹੈਗੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ 'ਚ ਹੀ ਅੱਜ ਅਸੀਂ ਇਹ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਮੇਰੇ ਧਿਆਨ ਵਿੱਚ ਆਇਆ ਹੈ ਮੋਸਟਲੀ ਹੀ ਨਜਾਇਜ਼ ਕਬਜ਼ੇ ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ।
ਨਜਾਇਜ਼। ਠੀਕ ਹੈ ਜੀ, thank you.
ਹਾਂਜੀ ਮੈਡਮ ਜੀ, ਤੁਹਾਡਾ ਨਾਮ ਕੀ ਹੈ?
ਗੁੱਡੋ।
ਗੁੱਡੋ।
ਗੁੱਡੋ ਜੀ, ਤੁਹਾਡੇ ਘਰ ਦੇ ਵਿੱਚ ਅੱਜ ਲੁੱਟ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਆ, ਕਿਉਂ ਕੀਤੀ ਗਈ ਆ?
ਇਹ ਸਰ ਧੱਕਾ ਹੀ ਕਰਾਉਣ ਦਾ ਹੀ, ਪੰਚਾਇਤ ਵੱਲੋਂ ਆਏ ਨੇ, ਕਹਿੰਦੇ ਨੇ ਧੱਕਾ, ਸਾਰੇ ਪੰਚਾਇਤ ਤੇ ਬੈਠੇ ਨੇ, ਸਰਕਾਰੀ ਥਾਂ ਤੇ ਸਾਰੇ ਬੈਠੇ ਨੇ, ਸਾਡੇ ਨਾਲ ਤੇ ਧੱਕਾ ਕੀਤਾ ਗਿਆ ਹੈ, ਸਾਡਾ ਕੋਈ ਦੋਸ਼ ਨਹੀਂ ਹੈਗਾ।
ਤੁਹਾਡੇ ਤੇ ਮੁਕੱਦਮੇ ਕਿੰਨੇ ਦਰਜ ਆ?
ਮੇਰੇ ਤੇ ਸਾਰੇ ਇੱਕ ਹੀ, ਉਹ ਵੀ ਸਾਡੇ ਚਾਹੇ ਤਾਂ ਸਾਡੇ ਪਰਚੇ ਇੰਨੇ ਪਾਏ ਨੇ, ਸਾਡੇ ਉਹ ਨਿਬੜ ਜਾਣ, ਚਾਹੇ ਸਾਡਾ ਘਰ ਢਾਇਆ ਜਾਂਦਾ, ਨਾਲ ਸਾਡਾ ਘਰ ਵੀ ਢਾਹ ਦਿੱਤਾ ਅਸੀਂ ਵੀ।
ਨਹੀਂ, ਤੁਹਾਡੇ ਪਰਿਵਾਰ ਦੇ ਹੋਰ ਕਿਸੇ ਮੈਂਬਰ ਦੇ?
ਹਾਂਜੀ, ਸਾਰੇ ਪਰਿਵਾਰ ਦੇ ਸਰ ਜ਼ਬਰਦਸਤੀ ਨਜਾਇਜ਼ ਪਰਚੇ ਕੀਤੇ ਗਏ।
ਨਹੀਂ, ਪਰਚੇ ਕਿੰਨੇ ਆ ਉਹਦਾ ਟੋਟਲ ਕਿੰਨੇ ਆ?
ਟੋਟਲ ਪਰਚੇ ਸਰ ਅੰਤ ਹੀ ਨਹੀਂ ਕਿੰਨੇ ਗਿਆ ਸਾਡੇ ਵੀ ਆਏ ਨੇ।
ਮੰਨ ਲਓ ਤਕਰੀਬਨ 15 20 ਹੋਣਗੇ।
ਹਾਂਜੀ, ਇਸ ਤੋਂ ਜ਼ਿਆਦਾ ਹੀ ਨਜਾਇਜ਼ ਹੀ ਕੀਤੇ ਗਏ ਨੇ ਸਾਡੇ ਤੇ।
ਅੱਛਾ ਜੀ, ਮੰਨ ਲਓ ਤੁਸੀਂ ਕੋਈ ਇਦਾਂ ਦਾ ਕੰਮ ਨਹੀਂ ਸੀ ਕਰਦਾ ਕੋਈ ਕਰ ਰਿਹਾ।
ਹਾਂਜੀ, ਨਹੀਂ ਸਰ ਕੀਤਾ ਹੈਗਾ।
ਅੱਛਾ, ਇਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਨੇ ਆ ਕੇ ਕੋਈ ਵਾਰਨਿੰਗ ਦਿੱਤੀ ਹੋਵੇ ਜਾਂ ਕੋਈ ਤੁਹਾਨੂੰ ਕੋਈ ਨੋਟਿਸ ਆਇਆ ਹੋਵੇ?
ਹਾਂਜੀ, ਆਇਆ ਸੀ। ਹਾਂਜੀ ਸਰ, ਆਇਆ ਸੀ।
ਅੱਛਾ ਜੀ,
ਉਹ ਪਿਛਲੇ ਮਹੀਨੇ 'ਚ ਆਇਆ ਸੀ, ਉਹ ਫਿਰ ਸਾਨੂੰ ਸਟੇ ਮਿਲ ਗਿਆ ਸੀ ਘਰ ਦਾ।
ਤੇ
ਹੁਣ ਉਹਨਾਂ ਨੇ ਹੁਣ ਇੱਥੇ ਯਕਦਮ ਹੀ ਅੱਜ ਪਹਿਲੇ ਦਿਨ ਪਹਿਲੀ ਤਰੀਕ ਤੇ ਕਹਿ ਦਿੱਤਾ, ਚੌਥੇ ਮਹੀਨੇ ਦੇ ਵੀ ਅੱਜ।
ਇਹ ਕਾਰਵਾਈ ਦੇ ਦੌਰਾਨ ਜਿਹੜਾ ਪੰਜਾਬ ਪਿੰਡ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਗਿਆ ਗਾ, ਅਜੇ ਵੀ ਵਿਕ ਰਿਹਾ?
ਹਾਂਜੀ, ਬਹੁਤ ਵੇਖ ਰਿਹਾ, ਜਿਹੜੇ ਵੱਡੇ ਵੱਡੇ ਨੇ ਸਾਰੇ ਮਗਰਮੱਛ ਉਹਦੇ ਤੁਰੇ ਫਿਰਦੇ ਨੇ, ਮੁੱਢ ਦਾ ਤੁਰਿਆ ਫਿਰਦਾ, ਜਿਹੜੇ ਛੋਟੇ ਮੋਟੇ ਆ ਸਾਡਾ।
ਅੱਛਾ, ਇਸ ਸੰਬੰਧੀ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਆ?
ਹਾਂਜੀ, ਸਾਡੇ ਤਾਂ ਪੀਣ 'ਚ ਸਰ ਫਸੇ ਨੇ, ਪੀਣ 'ਚ ਫਸੇ ਨੇ ਸਾਡੇ, ਨਜਾਇਜ਼ ਪੀਣ ਦੇ ਫੜ ਕੇ ਸਾਡੇ ਤੇ ਪਰਚਾ ਪਾ ਦਿੰਦੇ ਹਨ। ਸਾਡੇ ਏਦਾਂ ਦੀ ਕੋਈ ਗੱਲ ਨਹੀਂ ਸਰ, ਸਾਡੇ ਹੁੰਦੀ ਮੰਨ ਲਓ ਅਸੀਂ ਚਾਰ ਘਰ ਰਹਿੰਦੇ ਆ, ਚਾਰਾਂ ਘਰਾਂ 'ਚ ਸਾਡੀਆਂ ਅਲੱਗ-ਅਲੱਗ ਚਾਰ ਕੋਠੀਆਂ ਹੋਣੀਆਂ ਚਾਹੀਦੀਆਂ ਸਨ ਜੇ ਅਸੀਂ ਏਦਾਂ ਦਾ ਨਸ਼ਾ ਕਰਦਾ।
ਇਸ ਘਰ ਵਿੱਚ ਤੁਸੀਂ ਕਿੰਨੇ ਮੈਂਬਰ ਰਹਿ ਰਹੇ ਆ?
ਅਸੀਂ ਰਹਿਣਾ 17 ਮੈਂਬਰ।
17 ਮੈਂਬਰ ਆ।
ਹਾਂਜੀ ਹਾਂਜੀ, ਜੇ ਸਾਡੇ ਕੋਈ ਹੁੰਦਾ ਏਦਾਂ ਦਾ ਕੰਮ, ਸਾਡਾ 2 ਨੰਬਰ ਦਾ ਹੁੰਦਾ, ਅਸੀਂ ਆਪੋ ਆਪ ਤੇ ਹੀ ਕੋਠੀ ਪਾ ਕੇ ਬਹਿ ਜਾਣਾ।
ਠੀਕ ਹੈ ਜੀ।
ਸਾਡਾ ਇੱਕ ਘਰ 'ਚ ਅਸੀਂ ਚਾਰ ਘਰ ਰਹਿੰਦੇ ਆ ਸਰ।
ਜਿਹੜਾ ਪਿੰਡ 'ਚ ਨਸ਼ਾ ਵਿਕ ਰਿਹਾ, ਤੁਸੀਂ ਪੁਲਿਸ ਨੂੰ ਕੀਤਾ ਸੀ, ਇਤਲਾਹ ਦਿੱਤੀ ਸੀ?
ਹਾਂਜੀ, ਉਹ ਕੁਛ ਨਹੀਂ ਕਰਦੇ ਹੈਗੇ, ਸਾਰੇ ਪੈਸਾ ਲੈ ਕੇ ਨਿਬੜ ਜਾਂਦੇ ਨੇ, ਕੋਈ ਨਹੀਂ ਕੋਈ।
ਸਰ, ਜਿਹੜਾ ਕਿ ਹੋਰਨਾਂ ਥਾਵਾਂ ਤੇ ਡਰੱਗ ਨੂੰ ਲੈ ਕੇ ਮਸਲਾ ਚੱਲਦਾ ਪਿਆ, ਦੋ ਨਸ਼ਾ ਤਸਕਰ ਵੇਚੇ ਘਰ ਵਿੱਚ ਵਿੱਚ ਕਰ ਕੀਤੇ ਜਾ ਰਹੇ, ਕੀ ਕਹਿਣਾ ਚਾਹੋਗੇ?
ਭਾਈ ਮਾੜਾ ਮੋਬਾਈਲ ਤਾਂ ਕਰਿਓ, ਮਾੜਾ ਤਾਂ ਉਧਰ ਕਰੋ ਗੌਰਵ।
ਕੀ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜਾਂ?
ਡੇਵਿਡ ਭਾਈ ਪਿੱਛੇ ਕਰਨਾ।
ਬਿਲਕੁਲ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਵਿਰੁੱਧ ਜਿਹੜੀ ਜੰਗ ਦੀ ਸ਼ੁਰੂਆਤ ਕੀਤੀ ਹੈ, ਮੈਂ ਪਬਲਿਕ ਨੂੰ ਅਪੀਲ ਕਰਾਂਗਾ ਕਿ ਉਹਨਾਂ ਦੇ ਏਰੀਆ ਦੇ ਵਿੱਚ ਜਿੱਥੇ ਵੀ ਨਸ਼ਾ ਵਿਕ ਰਿਹਾ ਹੈਗਾ ਹੈ, ਸੇਫ ਪੰਜਾਬ ਟਿਪਲਾਈਨ ਤਹਿਤ ਉਹ ਆ ਜਿਹੜੀ ਇਨਫੋਰਮੇਸ਼ਨ ਸਾਨੂੰ ਮੁਹੱਈਆ ਜ਼ਰੂਰ ਕਰਾਉਣ। ਉਹਨਾਂ ਦੀ ਜਿਹੜੀ ਆਇਡੈਂਟੀਟੀ ਹੈ ਉਹ ਜਿਹੜੀ ਗੁਪਤ ਰੱਖੀ ਜਾਊਗੀ ਤੇ ਬਿਲਕੁਲ ਸਮਾਂਬੱਧ ਤਰੀਕੇ ਨਾਲ ਜਿਹੜੀ ਸਖਤ ਤੋਂ ਸਖਤ ਕਾਰਵਾਈ ਨਸ਼ਾ ਵੇਚਣ ਵਾਲਿਆਂ ਤੇ ਕੀਤੀ ਜਾਊਗੀ।
ਸਰ, ਬੇਗੋਵਾਲ ਦੇ ਖੇਤਰ ਦੇ ਵਿੱਚ ਕੁਝ ਨਸ਼ਾ ਤਸਕਰਾਂ ਨੂੰ ਰਾਤੀ ਫੜਿਆ ਗਿਆ ਸੀ, ਕਿ ਪਤਾ ਲੱਗਾ ਕਿ ਉਹਨਾਂ ਨੂੰ ਛੱਡ ਦਿੱਤਾ ਗਿਆ ਪੁਲਿਸ ਤੋਂ ਜਿਸ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਮੋਬਾਈਲ ਤਾਂ ਮਾੜਾ ਤਾਂ
ਮੁਕੱਦਮਾ ਦਰਜ ਹੈ ਜੀ ਇਹਦੇ ਉੱਤੇ, ਤੁਹਾਨੂੰ ਬਰੀਫ ਦੱਸ ਦਾਂਗੇ।
ਠੀਕ ਹੈ।
ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ।
ਭਾਜੀ, ਹੱਥ ਕਿਉਂ ਮਾਰਦਾ ਪਿਆ ਯਾਰ?
ਕੁਝ ਜਿਹੜੇ ਘਰ ਆਈਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ?
ਸਰ, ਕਿੰਨੇ ਕੁ ਘਰ ਆ ਜਿਹੜੇ
ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ।
ਜੀ। ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ 1 ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਹੈ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮੁਕੱਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੀ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ।
ਨਹੀਂ, ਬਿਲਕੁਲ, ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੁਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ।
ਆਖਰੀ ਸਵਾਲ ਹੈ ਜੀ, ਕਿੰਨੀਆਂ ਕੁ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ?
ਇਹਦੇ ਤੋਂ ਇਲਾਵਾ ਹੋਰ ਵੀ ਕੋਈ? ਇਹ ਤੋਂ ਇਲਾਵਾ
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ ਬੀਡੀਪੀਓ ਸਾਹਿਬ ਵੱਲੋਂ ਜੋ ਹੁਕਮ ਹੋਇਆ, ਅੱਜ ਇੱਥੇ ਹੀ ਕਾਰਵਾਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ।
ਸਰ, ਇੱਥੇ ਕਿੰਨੇ ਕੁ ਘਰ ਆ ਜਿੱਥੇ ਅੱਜ ਕਾਰਵਾਈ ਕੀਤੀ ਹੈ?
ਕਿੰਨੇ ਕਰ
ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਇਹਨਾਂ ਨੇ ਉਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ।
ਤੇ ਟੋਟਲ ਨੋਟਿਸ ਕਿੰਨੇ ਦਿੱਤੇ ਆ ਬੂਟਾ 'ਚ?
ਟੋਟਲ ਨੋਟਿਸ ਕਿੰਨੇ ਹੈਗੇ ਆ ਇਸ?
ਇਹ ਮੇਰੇ ਨਾਲ ਬੀਡੀਪੀਓ ਸਾਹਿਬ ਨੇ, ਤੁਹਾਨੂੰ ਡਿਟੇਲ 'ਚ ਦੱਸ ਸਕਦੇ ਆ।
ਚਲੋ ਯਾਰ, ਫਰੇਮ ਕਰੋ।
ਹਾਂਜੀ ਵੀਰ ਜੀ, ਤੁਹਾਡਾ ਕੀ ਨਾਂ ਔਰ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਆ, ਸਨ of Karnail Singh ਆ, ਪਿੰਡ ਬੂਟਾ ਵਾਲਾ।
ਅੱਜ ਪੁਲਿਸ ਵੱਲੋਂ ਤੁਹਾਡੇ ਤੇ ਲੋਡਰ ਕਾਰਵਾਈ ਕੀਤੀ ਗਈ ਆ, ਕਿਉਂ ਕੀਤੀ ਗਈ ਆ?
ਨੋਟਿਸ ਦੇਖੋ ਜੀ, ਇਹ ਕਹਿੰਦੇ ਤੁਸੀਂ ਸਰਕਾਰੀ ਥਾਂ ਤੇ ਬੈਠੇ ਆ ਜੀ।
ਚੁੱਪ ਕਰਾਓ, ਚੁੱਪ ਕਰਾਓ, ਚੁੱਪ ਕਰਾਓ, ਉਹ ਚੁੱਪ ਕਰੋ।
ਸਰਕਾਰੀ ਥਾਂ ਤੇ ਬੈਠੇ ਆ। ਚੁੱਪ ਕਰ ਸਰਕਾਰੀ।
ਹਾਂ,
ਇਹ ਕਹਿੰਦੇ ਤੁਸੀਂ ਸਰਕਾਰੀ ਥਾਂ ਤੇ ਬੈਠੇ ਆ, ਸਾਨੂੰ ਮਨਜ਼ੂਰ ਹੈ, ਸਰਕਾਰੀ ਥਾਂ ਤੇ ਸਾਰਾ ਪਿੰਡ ਬੈਠਾ ਵਾ।
ਅੱਛਾ,
ਜੇ ਸਾਡਾ ਘਰ ਢਾਇਆ ਜਾਵੇ, ਸਾਡਾ ਘਰ ਢਾਇਆ ਜਾਵੇ।
ਨਹੀਂ, ਤੁਹਾਡਾ ਜਿਹੜਾ ਇਹ ਘਰ ਹੈ ਸ਼ਾਮਲਾਟ 'ਚ ਆ?
ਇਹ ਸ਼ਾਮਲਾਟ ਇਹ ਨਹੀਂ, ਜਦੋਂ ਅਸੀਂ ਥਾਂ ਖਰੀਦੀ ਸੀ ਜੀ, ਉਸ ਨੇ ਸਾਨੂੰ ਕਾਗਜ਼ ਇੱਕ ਲਿਖ ਕੇ ਦਿੱਤਾ ਸੀ।
ਹਾਂ ਹਾਂ,
ਆਹ ਪੈਲੀ ਆ ਜਿਹੜੀ ਪੈਲੀ ਵਾਲੇ ਬੰਦੇ ਨੇ, ਉਹਨੇ ਸਾਡੇ ਕੋਲ ਪੈਸੇ ਲਏ ਆ ਜੀ। ਸਾਨੂੰ ਅੱਜ ਤੋਂ ਰਹਿੰਦਿਆਂ ਨੂੰ ਇੱਥੇ 35 ਸਾਲ ਹੋ ਗਏ ਆ, 35 ਸਾਲ ਹੋ ਗਿਆ ਸਾਡੇ। ਮੇਰੇ ਦਾਦਾ ਜੀ ਰਹੇ ਇੱਥੇ, ਮੇਰੇ ਡੈਡੀ ਜੀ ਰਹੇ ਆ ਇੱਥੇ, ਗਾਂਹ ਹੁਣ ਅਸੀਂ ਇੱਥੇ ਰਹਿ ਰਹੇ ਆ।
ਸਾਨੂੰ 35 ਸਾਲਾਂ 'ਚ ਕਦੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਆਈ। ਠੀਕ ਆ, ਸਾਡੇ ਦੋ ਬੰਦੇ ਨਸ਼ਾ ਕਰਦੇ ਸੀ, ਜਿਹੜੇ ਕਰਦੇ ਉਹ ਅਸੀਂ ਇਸ ਘਰ ਦੇ ਵਿੱਚ 17 ਮੈਂਬਰ ਰਹਿ ਰਹੇ ਆ।
ਅੱਛਾ, ਇਸ ਘਰ ਵਿੱਚ ਕਿੰਨੇ ਕੁੱਲ ਮੈਂਬਰ ਰਹਿ ਰਹੇ? 17 ਮੈਂਬਰ ਵਿੱਚ ਕਿੰਨੇ ਮੈਂਬਰ?
18 18 18
18 ਮੈਂਬਰ ਵਿੱਚ ਕਿੰਨੇ ਆ ਤੇ ਮੁਕੱਦਮੇ ਦਰਜ ਆ?
ਜਿਹੜਾ ਪਰਚਾ ਦਰਜ ਕਿੰਨੇ ਹੋਏ ਆ?
ਮੁਕੱਦਮੇ 3 ਦੇ ਦਰਜਾ ਜੀ।
ਤਿੰਨ ਤੇ ਮੁਕੱਦਮੇ ਦਰਜ ਆ।
ਹਾਂ,
ਕਿੰਨੇ ਕਿੰਨੇ
ਕਿੰਨੇ ਪਰਚੇ ਆ?
ਤਿੰਨ, ਇੱਕ ਦੇ ਕੀਤੇ ਗਏ, ਉਹ ਸਾਰੇ ਪੀਣ ਵਾਲੇ ਸੀ ਜਿਹਨਾਂ ਦੇ ਮੁਕੱਦਮੇ ਕੀਤੇ ਆ।
ਮਤਲਬ ਟੋਟਲ ਕਿੰਨੇ ਆ?
ਟੋਟਲ ਉਹਨਾਂ ਦੇ ਇੱਕ ਦੇ 5-6 ਆ ਗਏ ਆ ਮੁਕੱਦਮੇ, ਤੇ ਇੱਕ ਦੇ ਮੈਂ ਗੁੱਸੇ ਨਾਲ ਬੋਲਦਾ ਨਹੀਂ, ਉਹਦਾ ਤੇ ਆਪਾਂ ਕਦੀ ਮੁਕੱਦਮੇ ਗਿਣੇ ਨਹੀਂ ਆ, ਭਾਵੇਂ 4 ਆ ਜਾਂ 5 ਆ ਚਾਹੇ 1 ਆ, ਕਿਉਂਕਿ ਅਸੀਂ ਉਹਨੂੰ ਸਮਝਾਉਂਦੇ ਸੀ ਵੀ ਨਸ਼ਾ ਨਾ ਕਰ। ਉਹ ਘਰ ਦੇ ਦਾਣੇ ਕੱਢ ਕੇ ਘਰ ਦੀਆਂ ਚੀਜ਼ਾਂ ਵੇਚਦਾ ਸੀ, LCDਆਂ ਸਾਰਾ ਕੁਝ ਕੱਢ ਕੇ ਵੇਚਦਾ ਸੀ। ਅਸੀਂ ਗੁੱਸੇ ਨਾਲ ਉਹਨੂੰ ਕਦੀ ਸੈਂਟਰ ਚੁਕਾ ਕਰਕੇ ਚੁਕਾ, ਉਹ ਸਿਰਫ ਵੇਚਣ 'ਚ ਪੀਣ ਦੇ ਵਿੱਚ ਲੋਕਾਂ ਨੂੰ ਲੈ ਕੇ ਦੇ ਦਿੰਦਾ ਸੀ। ਇੰਨੇ ਵਿੱਚ ਪੁਲਿਸ ਕਹਿ ਦਿੰਦੀ ਸੀ ਵੀ ਇਹਨੇ ਸਮਾਨ ਲੈ ਕੇ ਦਿੱਤਾ ਵਾ ਤੇ ਉਹਦਾ ਪਰਚਾ ਕੀਤਾ ਜਾਂਦਾ ਸੀ।
ਮਤਲਬ ਤੁਹਾਡੇ ਤੇ ਲਗਭਗ ਕਿੰਨੇ ਟੋਟਲ ਮੁਕੱਦਮੇ ਦਰਜ ਹੋਣਗੇ?
ਤਾਂ ਟੋਟਲ ਮੁਕੱਦਮੇ ਦੇਖੋ ਜੀ, ਹੁਣ ਮੈਂ ਤੁਹਾਨੂੰ ਦੱਸਿਆ 4-5 ਦਾ ਪਤਾ ਵਾ, ਬਾਕੀਆਂ ਦਾ ਮੈਂ ਤਾਂ ਮੈਂ ਬਾਹਰ ਰਹਿਣਾ ਵਾ।
ਅੱਛਾ, ਤੇ ਅੱਜ ਦੀ ਕਾਰਵਾਈ ਤੋਂ ਪਹਿਲਾਂ ਤੁਹਾਨੂੰ ਕੋਈ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਸੂਚਨਾ ਦਿੱਤੀ ਗਈ ਸੀਗੀ?
ਸਾਨੂੰ ਸੂਚਨਾ ਇਹੋ ਹੀ ਦਿੱਤੀ ਗਈ ਆ, ਤੁਸੀਂ ਪੰਚਾਇਤੀ ਪੈਲੀ ਸ਼ਾਮਲਾਟ 'ਚ ਬੈਠੇ ਹੋਏ ਆ, ਤੁਸੀਂ ਸ਼ਾਮਲਾਟ 'ਚੋਂ ਬਾਹਰ ਹੋ ਜਾਓ। ਸਾਨੂੰ ਮਨਜ਼ੂਰ ਆ ਸ਼ਾਮਲਾਟ 'ਚ ਸਾਰਾ ਪਿੰਡ ਕੀ, ਹਰ ਪਿੰਡ 'ਚ ਸਾਰੇ ਬੈਠੇ ਹੋਏ ਆ ਪੰਚਾਇਤੀ ਪੈਲੀ 'ਚ।
ਹਾਂ, ਠੀਕ ਹੈ,
ਜੇ ਕੋਈ ਵੀ ਜਿੰਨਾ ਕੋ ਆਪਣੀ ਰਜਿਸਟਰੀ ਦੀ ਪੈਲੀ ਆ, ਮੈਂ ਇਹੋ ਮੰਗ ਕੀਤੀ ਜਾਂਦਾ, ਜੇ ਕਹਿੰਦੇ ਆ ਸਾਡਾ ਜੇ ਘਰ ਢਾਇਆ ਵਾ, ਅਸੀਂ ਜਿੰਨੇ ਪੰਚਾਇਤੀ ਪੈਲੀ 'ਚ ਬੈਠੇ ਆ ਸਾਰਿਆਂ ਨੇ ਢਾਇਆ ਜਾਵੇ ਘਰ।
ਠੀਕ ਹੈ, ਠੀਕ ਹੈ।
ਠੀਕ ਆ ਜੀ, ਜੇ ਮੇਰਾ ਘਰ ਢਾਇਆ ਵਾ ਫਿਰ ਸਾਰੇ ਪੰਚਾਇਤੀ ਪੈਲੀ ਬੈਠੇ ਆ, ਉਹਨੂੰ ਛੱਡਿਆ ਜਾਵੇ ਜਿਹਦੀ ਰਜਿਸਟਰੀ ਆ। ਜੇ ਭਗਵੰਤ ਮਾਨ ਨੇ ਇਹ ਕੰਮ ਨਾ ਕੀਤਾ, ਕਿਉਂਕਿ ਸਾਡੇ ਔਖੇ ਟਾਈਮ ਕੋਈ ਨਹੀਂ ਆਇਆ ਹੈਗਾ
ਤੁਹਾਡਾ ਪਿੰਡ ਬੂਟਾ ਹੈਗਾ, ਇਹ ਨਸ਼ਿਆਂ ਦੇ ਵਿੱਚ ਬਦਨਾਮ ਆ ਚੰਗੀ ਤਰ੍ਹਾਂ, ਤੇ ਇਹ ਜਿਹੜੀ ਆ ਹੁਣ ਲੋਡਰ ਕਾਰਵਾਈ ਪੁਲਿਸ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਆ, ਇਹ ਤੇ ਦੌਰਾਨ ਤੁਹਾਡੇ ਕੋਈ ਨਸ਼ਿਆਂ ਦੀ ਰੋਕ ਲੱਗੀ ਪਿੰਡ 'ਚ?
ਜੀ, ਬਦਨਾਮ ਆ ਜ਼ਿਆਦਾ ਨਸ਼ਿਆਂ ਦੀ ਬਹੁਤ ਜੀ। ਮੈਂਬਰ ਸਰਪੰਚ ਸਾਰਿਆਂ ਨੇ ਸਾਨੂੰ ਵੀ ਸੂਚਨਾ ਦਿੱਤੀ, ਨਸ਼ਾ ਨਹੀਂ, ਨਸ਼ਾ ਵਿਕਦਾ ਨਹੀਂ, ਇਹ ਬਦਨਾਮ ਆ।
ਨਹੀਂ, ਨਸ਼ਾ ਤਾਂ ਹਜੇ ਵੀ ਕਹਿੰਦੇ ਵਿਕ ਰਿਹਾ, ਵਿਕ ਰਿਹਾ।
ਹੁਣ ਨਸ਼ਾ ਵਿਕਦਾ ਨਹੀਂ ਆ, ਇਹ ਬਦਨਾਮ ਕੀਤਾ ਜਾਂਦਾ ਵਾ। ਚਲੋ ਉਹ ਜ਼ਰੂਰ ਕਰਦੇ ਆ ਜਿਹੜੇ ਪੀਂਦੇ ਆ, ਲਾ ਲਓ ਪੀਣ ਵਾਲਾ ਜਾ ਕੇ ਕਦੋਂ ਵੀ ਇਸ ਪਿੰਡੋਂ ਮੈਂ ਤੁਸੀਂ ਆ ਗਏ, ਤੁਹਾਡੇ ਕੋਲ ਪੈਸੇ ਲਏ, ਅਗਲੇ ਪਿੰਡੋਂ ਜਾ ਕੇ ਸਮਾਨ ਲਿਆ ਤਾ, ਇਸ ਪਿੰਡ ਦੇ ਵਿੱਚ ਸਮਾਨ ਲਿਆ ਤਾਂ ਸੁਣੋ ਜੀ ਗੱਲ ਮਾੜੀ, ਲੈ ਤਾ ਸਮਾਨ ਪੀ ਲਿਆ, ਇਹ ਇੱਕ ਬਦਨਾਮ, ਇਹ ਬਦਨਾਮ ਹੋ ਚੁੱਕਾ ਸਾਡਾ ਪਿੰਡ।
ਠੀਕ ਹੈ ਜੀ, ਹਾਂ
ਪਰ ਸਾਡਾ ਪਿੰਡ ਸੁਧਰ ਵੀ ਜਾਊਗਾ ਜੀ, ਨਾ ਵੀ
ਚਲੋ ਤੁਸੀਂ ਰਲ
ਸਰਕਾਰ ਨੂੰ
ਵੇਚੂਗਾ।
ਮਿਲ ਕੇ ਕੋਈ ਇਹਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਆ?
ਕੀ ਕਹਿਣਾ ਚਾਹੁੰਦੇ ਆ?
ਹਾਂ, ਮੈਂ ਇਹੋ ਭਗਵੰਤ ਮਾਨ ਨੂੰ ਬੇਨਤੀ
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਹਾਂ ਹਾਂ
ਕਰਦੇ ਆ, ਭਗਵੰਤ ਮਾਨ ਜੀ ਬੇਨਤੀ ਤੁਹਾਡੇ ਅੱਗੇ ਇਹੋ ਹੀ ਆ, ਕਰੂੰਬਲਾਂ ਆਪਾਂ ਵੱਢ ਦਿੰਨੇ ਆ, ਕਰੂੰਬਲਾਂ ਅੱਜ ਵੱਢ ਦਿਆਂਗੇ, ਕੱਲ ਨੂੰ ਨਵੀਆਂ ਅੱਗੋਂ ਪੈਣਗੀਆਂ।
ਹਾਂ,
ਸਵਾਦ ਫੇਰ ਆ ਭਗਵੰਤ ਮਾਨ ਜੀ ਮੁੱਢ ਪੱਟੀਏ।
ਮੰਨ ਲਓ ਅੱਗੇ ਤੋਂ ਨਹੀਂ ਕੋਈ, ਤੁਸੀਂ ਤਾਂ ਨਹੀਂ ਇਹੋ ਜਿਹਾ ਨਸ਼ਾ ਨੁਸ਼ਾ ਦਾ ਕੋਈ ਕੰਮ ਕਰੋਗੇ
ਨੋ ਨਾ ਜੀ ਨਾ, ਸਾਨੂੰ ਕੀ ਲੋੜ ਆਈ, ਅਸੀਂ ਅੱਗੇ ਅੱਜ ਤੋਂ ਸਾਨੂੰ ਜੋ ਭਗਵੰਤ ਮਾਨ ਦੀ ਸਰਕਾਰ ਨਹੀਂ ਜੀ, ਅਸੀਂ ਪਹਿਲਾਂ
ਤੁਸੀਂ ਨਸ਼ਾ ਵੇਚਦੇ ਸੀ ਪਹਿਲਾਂ? ਵੇਚਦੇ ਸੀ ਉਦਾਂ?
ਪੀਣ ਦਾ ਨਸ਼ਾ?
ਦਾਰੂ ਵੇਚਦੇ ਸੀ, ਦਾਰੂ ਤੋਂ ਬਾਅਦ ਚ ਸਾਡੇ ਬੰਦੇ ਪੀਂਦੇ ਸੀ, ਅਸੀਂ ਵੇਚਦੇ ਨਹੀਂ ਸੀ, ਪੀਣ ਦੇ ਵਿੱਚ ਹੀ ਫਸੇ।
ਹਾਂ ਚਲੋ ਠੀਕ ਹੈ ਜੀ ਮੇਰਾ ਵੀਰ, ਹੈਂ, ਠੀਕ ਹੈ, ਠੀਕ ਹੈ, ਠੀਕ ਹੈ।
ਨਹੀਂ, ਬਿਲਕੁਲ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ।
ਭਾਈ ਹੱਥ ਕਿਉਂ ਮਾਰਦਾ ਪਿਆ ਯਾਰ?
ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡੈਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ?
ਸਰ, ਕਿੰਨੇ ਕੁ ਘਰ ਆ ਜਿਹੜੇ?
ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ 9 ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ।
ਜੀ। ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ 1 ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ 111 ਮੁਕੱਦਮੇ ਦਰਜ ਕੀਤੇ ਗਏ ਹਨ ਤੇ 190 ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ।
ਨਹੀਂ, ਬਿਲਕੁਲ, ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੂਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾ ਰਹੇ ਹਾਂ।
ਆਖਰੀ ਸਵਾਲ ਹੈ ਜੀ, ਕਿੰਨੀਆਂ ਕੁ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ?
ਇਹਦੇ ਤੋਂ ਇਲਾਵਾ ਹੋਰ ਵੀ ਕੋਈ? ਇਹਦੇ ਤੋਂ ਇਲਾਵਾ
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ ਬੀਡੀਪੀਓ ਸਾਹਿਬ ਵੱਲੋਂ ਜੋ ਹੁਕਮ ਹੋਇਆ, ਅੱਜ ਇੱਥੇ ਹੀ ਕਾਰਵਾਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ।
ਸਰ, ਇੱਥੇ ਕਿੰਨੇ ਕੁ ਘਰ ਆ ਜਿੱਥੇ ਅੱਜ ਕਾਰਵਾਈ ਕੀਤੀ ਹੈ?
ਕਿੰਨੇ ਕਰ
ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਇਹਨਾਂ ਨੇ ਉਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ।
ਟੋਟਲ ਨੋਟਿਸ ਕਿੰਨੇ ਦਿੱਤੇ?
ਟੋਟਲ ਨੋਟਿਸ ਕਿੰਨੇ ਹੈਗੇ ਇਸ?
ਇਹ ਮੇਰੇ ਨਾਲ ਬੀਡੀਪੀਓ ਸਾਹਿਬ ਨੇ, ਤੁਹਾਨੂੰ ਡਿਟੇਲ 'ਚ ਦੱਸ ਸਕਦੇ ਆ।
ਚਲੋ ਯਾਰ, ਫਰੇਮ ਕਰੋ। ਰੋਲ ਹੈ ਜੀ।
ਇੱਕ ਮਿੰਟ ਯਾਰ, ਇੱਕ ਮਿੰਟ ਭਾਈ, ਜਵਾਬ ਤੇ ਕਰ ਲੈਣ।
ਇੱਕ ਮਿੰਟ, ਲੋ ਲੋ ਆਰਾਮ ਨਾਲ।
ਭਾਜੀ, ਇੱਕ ਮਿੰਟ, ਐਸਐਸਪੀ ਸਾਹਿਬ ਵੱਲ।
Sky News Punjab ਲਈ ਕਪੂਰਥਲਾ ਤੋਂ ਸੁਨੀਲ ਗੋਗਨਾ ਦੀ ਰਿਪੋਰਟ।